ਕੀ ਨਾਮ ਦਾ ਸਰ ਤੇਜ ਬੀਰ ਸਿੰਘ ਹਾਤੀਕੜ ਬਹਾਰ ਵਾਲਾ ਹਾਤੀਕੜ ਬੈਂਕ ਦੇ ਸਾਹਮਣੇ ਮੈਂ ਭੋਗ ਦੇ ਗਿਆ ਜੀ ਕੋਈ 10:30 ਹੋਵੇ ਨਾ ਜੀ ਮੇਰੇ ਭੁਆ ਜੀ ਦਾ ਤੋਈ ਤੇ ਅੱਜ ਭੋਗ ਹੀ ਮਸਾਣੀਆਂ ਪੈਂਡਾ ਮੈਂ ਤੇ ਮੇਰੀ ਬੇਟੀ ਤੇ ਮੇਰੀ ਵਾਈਫ ਚਲ ਗਏ ਜੀ ਤਰੀਬ ਜੀ 10:30 ਦੇ ਘਰੋਂ ਨਿਕਲੇ ਆ ਜੀ ਉਸ ਤੋਂ ਬਾਅਦ ਜੋ ਵਾਕਿਆ ਹੋਇਆ ਜੀ ਉਸ ਤੋਂ ਬਾਅਦ ਹੋਇਆ ਦੇ ਮੈਨੂੰ ਮੈਂ ਉੱਥੇ ਖੰਡ ਬੜਾ ਦਾ ਭੋਗ ਪਿਆਰ ਅਰਦਾਸ ਬੇਨਤੀ ਹੁੰਦੀ ਉਹਦੇ ਵਿੱਚ ਮੈਨੂੰ ਫੋਨ ਗਿਆ ਹਨ ਉੱਥੇ ਗਿਆ ਜੀ ਵਿਟਾਲ ਦੇ ਘਰ ਦੇ ਜੰਦਰਾ ਟੁੱਟ ਗਏ ਘਰ ਦੇ ਆ ਕੇ ਵੇਖਿਆ ਜੰਦਰਾ ਦੇ ਆ ਖਲਾਰਾ ਪਿਆ ਜਿੱਤੋਂ ਪਤਾ ਲੱਗਾ ਆ ਕੇ ਚੈੱਕ ਕੀਤਾ ਜਨਾਈ ਸੋਨਾ ਬਣਾਇਆ ਹੈ ਆਪਣੀ ਬੇਟੀ ਵਾਸਤੇ ਜੋ ਵੀ ਆਡਾ ਘਰ ਦਾ ਸੋਨਾ ਸਣਾ ਸਾਰਾ ਲੈ ਗਏ ਇਹ ਕੀ ਸੋਨੇ ਦੀਆਂ ਚੈਨਾਂ ਕੜੇ ਹੀ ਹੁਣ ਡਿਟੇਲ ਤੇ ਨਹੀਂ ਜੀ ਡਿਟੇਲ ਤੇ ਲੇਡੀਜ਼ ਨੂੰ ਬਹੁਤਾ ਪਤਾ ਹੁੰਦਾ ਜੀ ਦਰ ਤਰੀਕ ਇਹ ਕੋਈ 5 ਲੱਖ ਦੇ ਕਰੀਬ 4-5 ਲੱਖ ਨਗਦੀ ਗਈ ਜੀ ਹੋਰ ਕੋਈ ਆਵੇਂ ਬਹੁਤੀ ਨਹੀਂ ਜ਼ਿਆਦਾ ਨਹੀਂ 25 30 ਜਾਂ 25000 ਰੁਪਏ ਲੱਗੂਗਾ ਘਟਨਾ ਜਰੀ ਮੈਂ ਤੇ ਸਾਡੇ 10 ਵਜੇ ਗਿਆ ਜੀ ਇਹ ਤੋਂ ਬਾਅਦ ਦੀ ਘਟਨਾ ਹੁਣ ਦਾ ਟਾਈਮ ਨੇ ਉਹਦੇ ਵਿੱਚ ਗੱਡੀ ਹੋਈ ਵੀ ਇੱਕ 11 ਵਜੇ ਤੋਂ ਲੈ ਕੇ 12 ਵਜੇ ਦੇ ਵਿੱਚ ਵਿੱਚ ਘਟਨਾ ਹੋਈ ਕੰਪਲੇਂਟ ਦਿੱਤੀ ਹੈ ਜੀ ਅਜੇ ਤੱਕ ਤੇ ਪੁਲਿਸ ਕੋਈ ਨਹੀਂ ਆਈ ਜੀ 100 ਨੰਬਰ ਤੇ ਵੀ ਕੀਤੀ ਸੀ ਸੀਸੀਟੀਵੀ ਕੋਈ ਲੱਗੇ ਤਾਂ ਨਹੀਂ ਸੀ ਸੀਸੀਟੀਵੀ ਆ ਗਿਆ ਜੀ ਉਹ ਆ ਕੇ ਪੁਲਿਸ ਦੇਖੇਗੀ ਜੀ ਬੈਂਕ ਦੇ ਵੀ ਆ ਗਿਆ ਸਾਹਮਣੇ ਕੋਈ ਵੀ ਨਹੀਂ ਕਰ ਜੀ ਗੁਰੂ ਘਰ ਬੰਦ ਹੀ ਜੀ ਬਾਹਰੋਂ ਤਰ੍ਹਾਂ ਤਾਲਾ ਲਾ ਗਏ ਬੇਟੀ ਨੂੰ ਮੈਂ ਛੱਡ ਕੇ ਨਹੀਂ ਗਿਆ ਜੀ ਇਸ ਘਰ ਦੇ ਘਰ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ ਮੈਂ ਸਤਰਾਮ ਸਿੰਘ ਜੀ ਆਥੀ ਗੇਟ ਬਟਾਲਾ ਜੀ ਇਹ ਕੋਈ 1:30 ਵਜੇ ਦੀ ਗੱਲ ਆ ਜੀ ਇੱਥੇ ਗੈਸ ਸਿਲੰਡਰ ਲੈ ਕੇ ਆਇਆ ਸੀ ਤੇ ਉਹ ਗੇਟ ਖੜਕਾਉਣ ਰਿਹਾ ਸੀ ਤੇ ਉਹਨੇ ਗੇਟ ਦੇ ਅੰਦਰ ਵੇਖਿਆ ਤੇ ਦਰਵਾਜ਼ੇ ਸਾਰੇ ਖੁੱਲੇ ਸੀ ਤੇ ਉਨੇ ਰੌਲਾ ਰਲਾ ਪਾਇਆ ਇਹ ਵੀ ਸਾਰੇ ਜਣੇ ਫਿਰ ਇੱਥੇ ਇਹਦੇ ਘਰ ਆ ਨਹੀਂ ਭੋਗ ਤੇ ਗਏ ਐਤੋਂ ਪਹਿਲਾਂ ਕੋ 15 20 ਜਣ ਹੋ ਗਏ ਆ ਇੱਥੇ ਅਮਰੀਕ ਸਿੰਘ ਆ ਖਾਦ ਵਾਲਾ ਉਹਦੇ ਘਰ ਵੀ ਚੋਰੀ ਹੋਈ ਆ ਕਾਫੀ ਉਹਦੇ ਵਿਚਾਰੇ ਦੇ ਸੋਹਣਾ ਸਾਨਾ ਪੈਸੇ ਵੀ ਲੈ ਗਏ ਆ ਪਰ ਪੁਲਿਸ ਨੇ ਅੱਜ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਜੀ ਕਿਹੇ ਬੰਦੇ ਨੂੰ ਨਹੀਂ ਫੜਿਆ ਕੋਈ ਬੰਦਾ ਇੱਥੋਂ ਦਾ ਭੇਤੀ ਆ ਜੀ ਬਾਹਰ ਦਾ ਬੰਦਾ ਕੋਈ ਹੈ ਨਹੀਂਗਾ ਜਿਹੜਾ ਕੋ ਭੇਤ ਦੇ ਕੇ ਸਾਰਾ ਕੁਝ ਚੋਰੀ ਕਰਾਉਂਦਾ ਫਿਰ ਇੱਥੋਂ ਪਰ ਬਾਲਮੀਕੀਆ ਦੇ ਇੱਕ ਗੱਡੀ ਵੀ ਗਈ ਹੈ ਜੀ ਆਪਣਾ ਵੈਗਨਰ ਗੱਡੀ ਇੱਥੇ ਆ ਇੱਕ ਪਟਿਆ ਕਰਿਆਨੇ ਵਾਲਾ ਇਹਨਾਂ ਦਾ ਸੋਨਾ ਹੀ ਗਿਆ ਦੇਖੋ 25000 ਰੁਪਏ ਗਿਆ ਜੀ 16 ਇਹਨਾਂ ਨੇ ਆਪਣੀ ਗੁड़िया ਵਾਸਤੇ ਬਣਾਇਆ ਸੀ ਗੁड़िया ਦੇ ਵਿਆਹ ਵਾਸਤੇ ਵੀ ਚਲੋ ਬਣਾਉਂਦੇ ਹੀ ਆ ਨਾ ਸਾਰੇ ਜਿੱਦਾਂ ਕੋਕਨਿਆਂ ਦੇ ਕੋ ਬਣਾ ਲਿਆ ਕੋ ਚੈਨ ਬਣਾ ਲਈ ਕੋਕੜਾ ਬਣਾ ਲਿਆ ਕੋ ਇਹੋ ਜਿਹਾ ਕੋ ਸੋਨਾ ਹੀ ਉਹ ਸਾਰਾ ਕੁਝ ਲੈ ਗਿਆ ਜੀ ਕੀ ਮੰਗਦਾ ਮਾਗਰਾਕ ਦੇਵੀ ਕੋ ਕਾਰਵਾਈ ਹੋਣੀ ਚਾਹੀਦੀ ਇਨਸਾਫ ਹੋਣਾ ਚਾਹੀਦਾ ਬਿਲਕੁਲ ਇਹ ਥੋੜੀ ਗੱਲ ਹੈ ਵੀ ਦੂਜੇ ਤੇ ਜਿੱਦਣ ਚੋਰੀ ਹੋ ਗਈ ਪੁਲਿਸ ਕੋਈ ਕਾਰਵਾਈ ਨਹੀਂ ਕਰਨ ਰਹੀ ਸਭ ਅੱਜ ਚੋਰੀ ਹੋਈ ਹੈ ਕਾਪੀ ਹੈ ਜੀ ਦੇਖਿਆ ਕੀ ਦੇਖਿਆ ਕੀ ਹੋਇਆ ਸਰ ਸਾਨੂੰ ਸਭ ਤੋਂ ਪਹਿਲਾਂ ਤੇ ਥਾਣੇ 'ਚ ਫੋਨ ਕਾਲਸ ਰਾਹੀਂ ਇਤਲਾਮ ਮਿਲੀ ਹੈ ਕਿ ਤੇਜਵਿਰ ਸਿੰਘ son of ਨਿਰਮਲ ਸਿੰਘ ਆਊਟਸਾਈਡ ਹਾਥੀ ਗੇਟ ਬਟਾਲਾ ਇੱਥੇ ਮਤਲਬ ਹੈ ਕਿ ਤੇ ਬਾਹਰ ਗਏ ਹੋਏ ਸੀਗੇ ਤੇ ਇਹਨਾਂ ਦੇ ਪਿੱਛੇ ਕਿਸੇ ਨੇ ਤਾਲੇ ਤੋੜ ਕੇ ਇਹਨਾਂ ਕਰੋ ਚੋਰੀ ਕਰ ਲਈ ਹੈ ਜਿਹਦੇ ਵਿੱਚ ਤਕਰੀਬਨ 6-7 ਤੋਲੇ ਸੋਨਾ ਤੇ ਪਲਸ 20000 ਰੁਪਏ ਜਿਹੜੇ ਹੈਗੇ ਸਾਨੂੰ ਚੋਰੀ ਹੋਣ ਦੀ ਇਨਤੋ ਖਬਰ ਮਿਲੀ ਹੈ ਤੇ ਆਸ-ਪਾਸ ਲੱਗੇ ਹੋਏ ਕੈਮਰੇਜ ਤੋਂ ਆਪਾਂ ਜਾਂਚ ਕਰਾਂਗੇ ਕਿ ਨਾਲੇ ਅਸੀਂ ਸ਼ੱਕੀ ਜੋ ਲੋਕ ਹੈ ਉਹਨਾਂ ਵੱਲੋਂ ਮਤਲਬ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ ਸਰ ਇਹ ਤੇ ਹੁਣ ਡਿਪੈਂਡ ਕਰਦਾ ਹੈ ਕਿ ਤੁਹਾਨੂੰ ਸਭ ਤੋਂ ਪਹਿਲਾਂ ਆਪਾਂ ਕੈਮਰੇਜ ਚੈੱਕ ਕਰਾਂਗੇ ਜੇ ਤੇ ਸਾਨੂੰ ਮਤਲਬ ਅੱਛੀ ਮਤਲਬ ਪਤਾ ਲੱਗ ਜਾਂਦਾ ਕਿ ਲੋਕ ਕਿਹੜੇ ਆ ਫਿਰ ਤੇ ਅਸੀਂ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਚੋਰਾਂ ਦਾ ਪਤਾ ਲੱਗ ਸਕੇ ਤੇ ਫਿਲਹਾਲ ਆਪਾਂ ਇਨਵੈਸਟੀਗੇਸ਼ਨ ਕਰਾਂਗੇ ਫਿਰ ਤੁਹਾਨੂੰ ਬਹੁਤ ਜਲਦੀ ਅਸੀਂ ਦੱਸ ਦਾਂਗੇ इंडिया क्राइम न्यूज जुलम के खिलाफ जंग आप देख रहे हैं इंडिया क्राइम न्यूज